ਜੇ ਇੱਕ ਧੜਾ ਨਾਲੇ ਵੇਖੋ ਤੁਸੀਂ ਧੜਾ ਕਿੰਨਾ ਹੋਇਆ ਉੱਥੇ ਭਾਜਪਾ ਦੀ ਸਰਕਾਰ ਕਹਿੰਦੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਤੇ ਤੁਸੀਂ ਚੋਣ ਨਹੀਂ ਲੜ ਸਕਦੇ ਸ਼੍ਰੋਮਣੀ ਅਕਾਲੀ ਦਲ ਦਾ ਚੋਣ ਨਹੀਂ ਸ਼ਾਨ ਨਹੀਂ ਤੁਸੀਂ ਵਾਰਤ ਸਕਦੇ ਕਿੰਡੀਆਂ ਸ਼ਰਤਾਂ ਮੌਕੇ ਦੇ ਮੌਕੇ ਇੱਕ ਪੰਥਕ ਦਲ ਬਣਾਇਆ ਜਿਹਨੂੰ ਉਹ ਅਜੇ ਪ੍ਰਾਪਤ ਨਹੀਂ ਹੋਈਆਂ ਸੀ ਪ੍ਰਾਪਤ ਹੋਣ ਤੋਂ ਬਾਅਦ ਹੀ ਫਿਰਨਾ ਸ਼ੁਰੂ ਹੋ ਗਿਆ ਸੀ ਸਾਨੂੰ ਸਾਰਿਆਂ ਨੂੰ ਸਨੇਹ ਰੱਖੋ ਸੀ ਕਿ ਅੱਜ ਭਰਤੀ ਦੀ ਮਹਿਮ ਸ਼ੁਰੂ ਹੋ ਰਹੀ ਹੈ ਸ਼ਰੋਮਣੀ ਅਕਾਲੀ ਦਲ ਦੀ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕੱਲ ਤੁਹਾਨੂੰ ਸੁਨੇਹੇ ਲੱਗੇ ਤੇ देर ਨਾ ਲੱਗੇ ਅੱਜ ਤੁਸੀਂ ਸਾਰਿਆਂ ਨੇ ਦੇਖਿਆ ਜੀ ਕੱਲ ਰਾਤ ਸਾਡੇ ਕੋਲੇ ਦੇਰ ਰਾਤ ਪਰਚੀਆਂ ਪਹੁੰਚੀਆਂ ਜੀ ਅੱਜ ਭਰਤੀ ਦਾ ਪਹਿਲਾ ਦਿਨ ਸੀ ਤੇ ਅਸੀਂ ਮੈਸੇजेस ਪਰਚੀਆਂ ਆਉਣ ਤੋਂ ਬਾਅਦ ਲਾਇਆ ਤਾਂ ਕਿ ਇਹ ਨਾ ਹੋਵੇ ਕਿ ਅਸੀਂ ਮੈਸੇਜ ਲਾ ਦਿਏ ਤੇ ਪਰਚੀਆਂ ਨਾ ਪਹੁੰਚੀਆਂ ਹੋਣ ਦੇਰ ਰਾਤ ਮੈਸੇਜ ਲੱਗਣ ਤੇ ਕਈਆਂ ਨੂੰ ਲੱਗੇ ਕਈਆਂ ਨੂੰ ਨਹੀਂ ਲੱਗੇ ਤੇ ਤੁਸੀਂ ਇਕੱਠ ਦੇਖ ਲਿਆ ਇਹ ਮੈਂ ਦੇਖਿਆ ਮਾਗੀ ਤੋਂ ਬਾਅਦ ਉੱਥੇ ਵੀ ਰਿਸਪੌਂਸ ਲੋਕਾਂ ਦਾ ਉਤਸ਼ਾਹ ਲੋਕਾਂ ਦਾ ਤੇ ਇਕੱਠ ਜਿਸ ਹਿਸਾਬ ਨਾਲ ਲੋਕ ਆਏ ਆ ਤੇ ਅੱਜ ਵੀ ਮੈਂ ਦੇਖ ਰਿਹਾ ਮਤਲਬ ਇੱਕ ਰਿਕਾਰਡ ਤੋੜ ਇਕੱਠ ਸਾਡੇ ਕੱਲੇ ਹਲਕੇ ਦਾ ਹੋਇਆ ਲੋਕ ਇੰਨੇ ਉਤਸ਼ਾਹ ਨਾਲ ਆਏ ਆ ਹੁਣ ਤੁਸੀਂ ਦੇਖ ਰਹੇ ਹੋ ਸਾਰੇ ਪਰਚੀਆਂ ਲੈ ਕੇ ਜਾ ਰਹੇ ਆ ਆਪਣੀਆਂ ਕਾਪੀਆਂ ਲੈ ਕੇ ਜਾ ਰਹੇ ਆ ਅਕਾਲੀ ਦਲ ਦੀ ਭਰਤੀ ਸੰਬੰਧੀ ਤੇ ਮੈਨੂੰ ਇਹ ਮਾਣ ਬਖਸ਼ਿਆ ਉਹਨਾਂ ਨੇ ਕਿ ਪਹਿਲਾ ਮੈਂਬਰ ਇਸ ਹਲਕੇ ਚ ਜਿਹੜੀ ਪਰਚੀ ਹੈ 10 ਰੁਪਏ ਦੀ ਪਰਚੀ ਹੈ ਮੈਂ 10 ਰੁਪਏ ਜਮ੍ਹਾਂ ਕਰਾ ਕੇ ਪਹਿਲਾ ਮੈਂਬਰ ਇਸ ਹਲਕੇ ਚ ਉਹਨਾਂ ਨੇ ਮੈਨੂੰ ਬਣਾ ਕੇ ਬੜਾ ਮਾਣ ਬਖਸ਼ਿਆ ਬੜਾ ਪਿਆਰ ਦਿੱਤਾ ਮੈਨੂੰ ਬੜਾ ਸਤਿਕਾਰ ਦਿੱਤਾ ਤੇ ਪਰ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ ਜਿਸ ਹਾਲਾਤ ਦੇ ਵਿੱਚ ਉਹ ਪੰਜਾਬ ਗੁਜ਼ਰ ਰਿਹਾ ਲੋਕ ਦੇਖ ਚੁੱਕੇ ਆ ਕਾਂਗਰਸ ਪਾਰਟੀ ਦਾ 5 ਸਾਲ ਦਾ ਰਾਜ ਦੇਖਿਆ ਲੁੱਟ ਤੇ ਕੁੱਟ ਦਾ ਰਾਜ ਸੀ ਸਿਵਾਏ ਕ腐ਪਸ਼ਨ ਤੋਂ ਚਾਹੇ ਮੁੱਖ ਮੰਤਰੀ ਨੂੰ ਲੈ ਲੋ ਚਾਹੇ ਮੰਤਰੀਆਂ ਨੂੰ ਲੈ ਲੋ ਚਾਹੇ ਉਹਨਾਂ ਦੇ ਐਮਐਲਏ ਨੂੰ ਲੈ ਲੋ ਆਪਣੇ ਤਾਂ ਖਾਸ ਤੌਰ ਤੇ ਬڑے ਝੰਡੇ ਝੁਲਦੇ ਸੀ ਇੱਥੋਂ ਵਾਲੇ ਐਮਐਲਏ ਸਾਹਿਬ ਦੇ 6 ਮਹੀਨੇ ਸਰਕਾਰੀ ਟੂਰ ਵੀ ਕਰਕੇ ਆਏ ਆ ਉਹ ਕਰਪਸ਼ਨ ਦਾ ਰਾਜ ਦੀ ਗੱਲ ਕਰ ਲਓ ਗੁਟਕਾ ਸਾਬ ਤੇ ਹੱਥ ਰੱਖ ਕੇ ਸਵਾਂ ਖਾਧੀਆਂ ਉਹਨਾਂ ਤੋਂ ਮੁਕਰੇ ਉਹਦੀ ਗੱਲ ਕਰ ਲਓ ਘਰ ਘਰ ਨੌਕਰੀ ਦੇ ਵਾਅਦੇ ਕੀਤੇ ਸੀ ਨਸ਼ਾ ਮੁਕਤ ਕਰਨ ਦੀਆਂ ਗੱਲਾਂ ਕੀਤੀਆਂ ਸੀ ਵੱਡੀਆਂ ਵੱਡੀਆਂ ਗੱਲਾਂ ਕਰਤੀਆਂ ਸੀ ਤੇ ਆ ਆਮ ਆਦਮੀ ਪਾਰਟੀ ਦੇ 3 ਸਾਲ ਤੋਂ ਉੱਪਰ ਦਾ ਰਾਜ ਹੋ ਗਿਆ ਲੋਕ ਪਛਾਣ ਚੁੱਕੇ ਐ ਕਿ ਅਸੀਂ ਗਲਤੀ ਕਰ ਲਈ ਗੱਲਾਂ ਚ ਆ ਕੇ ਪ੍ਰਚਾਰ ਚ ਆ ਕੇ ਸੋਸ਼ਲ ਮੀਡੀਆ ਦੀਆਂ ਕ੍ਰੀਏਸ਼ਨਸ ਜਿਹੜੀਆਂ ਪਾਰਟੀਆਂ ਸੀ ਉਹ ਸੋਸ਼ਲ ਮੀਡੀਆ ਤੇ ਹੀ ਮਰ ਰਹੀਆਂ ਅੱਜ ਜਿਹੜਾ ਗਰਾਊਂਡ ਤੇ ਸਪੋਰਟ ਐ ਗਰਾਊਂਡ ਤੇ ਸਮਰਥਨ ਐ ਅੱਜ ਲੋਕ ਫੇਰ ਸ਼੍ਰੋਮਣੀ ਅਕਾਲੀ ਦਲ ਨੂੰ ਚਾਹੁੰਦੇ ਆ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਸੀ ਕਾਨੂੰਨ ਵਿਵਸਥਾ ਬੜੀ ਵਧੀਆ ਸੀ ਹਰ ਵਪਾਰੀ ਹਰ ਕਾਰੋਬਾਰੀ ਆਪਦਾ ਕਾਰੋਬਾਰ ਬਿਨਾਂ ਖੋਫ ਤੋਂ ਬਿਨਾਂ ਡਰ ਭੈ ਤੋਂ ਕਰ ਸਕਦਾ ਸੀ ਅੱਜ ਹਰੇਕ ਨੂੰ ਗੈਂਗਸਟਰਾਂ ਦੇ ਫੋਨ ਆ ਰਹੇ ਗਰੀਬ ਨੂੰ ਸਹੂਲਤਾਂ ਮਿਲਦੀਆਂ ਸੀ ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਸਹੀ ਮੁੱਲ ਮਿਲਦਾ ਸੀ ਜੇ ਬਿਜਲੀ ਪਾਣੀ ਟਿਊਬਲਾਂ ਦੇ ਕਨੈਕਸ਼ਨ ਦੀ ਗੱਲ ਕਰ ਲਈਏ ਬਾਦਲ ਸਾਹਿਬ ਨੇ ਦਿੱਤੇ ਪਿੰਡਾਂ ਦੇ ਵਿੱਚ ਜੋ ਡਵੈਲਪਮੈਂਟ ਹੋਈ ਬਾਦਲ ਸਾਹਿਬ ਦੀ ਸਰਕਾਰ ਦੌਰਾਨ ਹੋਈ ਅੱਜ ਲੋਕ ਉਹ ਸਾਰੀਆਂ ਚੀਜ਼ਾਂ ਨੂੰ ਰੀਅਲਾਈਜ਼ ਕਰ ਰਹੇ ਠੀਕ ਹੈ ਕਈ ਵਾਰੀ ਆਪਾਂ ਗੱਲਾਂ 'ਚ ਆ ਜਾਂਦੇ ਆ ਪਰ ਤੁਲਨਾ ਉਦੋਂ ਹੁੰਦੀ ਹੈ ਜਦੋਂ ਕੰਮ ਸਾਹਮਣੇ ਹੋਣ ਹੁਣ ਲੋਕ 27 ਦੇ ਵਿੱਚ ਤੁਲਨਾ ਕਰਨਗੇ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਕੰਮਾਂ ਦੀ ਕਾਂਗਰਸ ਸਰਕਾਰ ਵੱਲੋਂ ਕੀਤੇ ਕੰਮਾਂ ਦੀ ਤੇ ਆ 5 ਸਾਲ ਜਿਹੜੀ ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਦੀ ਇਹਨਾਂ ਦੀ ਤੁਲਨਾ ਕਰਕੇ ਵੋਟ ਪਾਉਣਗੇ ਤੇ ਲੋਕ ਮਹਿਸੂਸ ਕਰ ਰਹੇ ਆ ਕਿ ਅੱਜ ਵੀ ਪੰਜਾਬ ਦੀ ਜਿਹੜੀ ਖੇਤਰੀ ਪਾਰਟੀ ਹੈ ਇਕੱਲੀ ਖੇਤਰੀ ਪਾਰਟੀ ਹੈ ਬਾਕੀ ਤਾਂ ਸਾਰੀਆਂ ਹੀ ਦਿੱਲੀ ਤੋਂ ਚਲਦੀਆਂ ਹਰ ਪਾਸਿਓਂ ਜਿਹੜੇ ਹਮਲੇ ਹੋ ਰਹੇ ਆ ਲੋਕ ਇਹਦੇ ਤੇ ਮਤਲਬ ਇਸ ਨੂੰ ਆਪਦੇ ਤੇ ਨਿੱਜੀ ਹਮਲਾ ਸਮਝਦੇ ਆ ਵੀ ਸਾਡੀ ਪਾਰਟੀ ਨੂੰ ਕਮਜ਼ੋਰ ਕਰਨ ਦੇ ਯਤਨ ਕੀਤੇ ਜਾ ਰਹੇ ਆ ਦੇ ਸਮਰਥਨ ਕਰਕੇ ਇਸ ਪਾਰਟੀ ਦੇ ਪਿੱਠ ਤੇ ਖੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਟਕੜਾ ਕਰਨਾ ਚਾਹੀਦਾ। ਜੇਕਰ ਵਿਰੋਧੀਆਂ ਦੀ ਗੱਲ ਕੀਤੀ ਜਾਵੇ ਤਾਂ ਚਾਹੇ ਬੈਂਸ ਦੀ ਗੱਲ ਕੀਤੀ ਜਾਵੇ ਬੈਂਸ ਬ੍ਰਦਰ ਦੀ ਔਰ ਲੀਡਰ ਦੀ ਗੱਲ ਕੀਤੀ ਜਾਵੇ। ਤਮਾਮ ਲੋਕੀ ਗੱਲ ਕਬੂਲ ਕਰਦੇ ਆ ਕਿ ਇਹ ਲੇਕੇ ਕਰ ਦਿੱਤਾ ਹੋਣਾ ਹੁਣ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ। ਪਰ ਕੁਛੇ ਕੁ ਲੋਕ ਜਿਹੜੇ ਅੱਜ ਵੀ ਉਸੇ ਸਟੈਂਡ ਤੇ ਖੜੇ ਨੇ ਹਮੇਸ਼ਾ ਵਿਰੋਧਤਾ ਦੀ ਗੱਲ ਕਰਦੇ ਨੇ। ਕੋ ਹਰ ਤਰ੍ਹਾਂ ਦੇ ਲੋਕ ਹੈ ਜੀ। ਕੁਝ ਲੋਕ ਹੈ ਚਾਹੇ ਉਹ ਵਿਰੋਧੀ ਪਾਰਟੀਆਂ 'ਚ ਹੋਣ ਫਿਰ ਵੀ ਚਲੋ ਸਹੀ ਨੂੰ ਸਹੀ ਕਿਸੇ ਹੱਦ ਤੱਕ ਕਹਿ ਦਿੰਦੇ। ਕਈਆਂ ਦੀ ਆਦਤ ਹੀ ਹੁੰਦੀ ਆ ਉੱਠਦੇ ਸਾਰ ਨਿੰਦਿਆ ਚੁਗਲੀ ਸ਼ੁਰੂ ਕਰ ਦੇਣੀ ਉਹੋ ਜਿਹੇ ਲੋਕ ਵੀ ਐ ਜਿਹੜੀ ਖੇਤਰੀ ਪਾਰਟੀ ਐ ਕਿਸੇ ਵੀ ਸੂਬੇਾਸਤੇ ਬੜੀ ਜ਼ਰੂਰੀ ਐ ਤੁਸੀਂ ਦੇਖੋ ਜਿਸ ਜੇ ਸੂਬੇ ਦੇ ਵਿੱਚ ਖੇਤਰੀ ਪਾਰਟੀਆਂ ਖਤਮ ਹੋਈਆਂ ਉਹਨਾਂ ਸੂਬਿਆਂ ਦਾ ਨੁਕਸਾਨ ਹੋਇਆ ਅੱਜ ਆਪਣੇ ਗਵਾਂਡੀ ਸੂਬਾ ਹਰਿਆਣਾ ਇੰਡੀਅਨ ਨੈਸ਼ਨਲ ਲੋਕਦਲ ਚਟਾਲਾ ਸਾਹਿਬ ਦੀ ਪਾਰਟੀ ਉੱਥੋਂ ਦੀ ਉਹਨਾਂ ਦੀ ਖੇਤਰੀ ਪਾਰਟੀ ਸੀ ਲੜਾਈਆਂ ਲੜਦੀ ਸੀ ਉਹਨਾਂ ਦੇ ਖਾਤੇ ਅੱਜ ਉਹ ਪਾਰਟੀ ਕਮਜ਼ੋਰ ਹੋਈ ਉਥੇ ਉਹਦੀ ਸਪੇਸ ਭਾਜਪਾ ਨੇ ਲਈ ਅੱਜ ਭਾਜਪਾ ਦਾ ਮਿਲਦਾ ਦੂਜੀ ਵਾਰੀ ਲਗਾਤਾਰ ਸਰਕਾਰ ਉਹਨਾਂ ਨੇ ਬਣਾ ਲਈ ਤੇ ਲੋਕ ਇਹਨਾਂ ਤਰਾ ਤਰਾ ਕਰੀ ਜਾਂਦੇ ਉੱਥੇ ਕਿਸੇ ਸੂਬੇ ਚ ਲੈ ਲਓ ਤੁਸੀਂ ਮਹਾਰਾਸ਼ਟਰਾ ਚ ਲੈ ਲਓ ਉੱਥੇ ਉਹਦੀ ਖੇਤਰੀਆਂ ਪਾਰਟੀਆਂ ਤੋੜ ਕੇ ਭਾਜਪਾ ਨੇ ਸਰਕਾਰ ਬਣਾ ਲਈ ਸੋ ਜੇ ਕਿਸੇ ਕਿਉਂਕਿ ਨੈਸ਼ਨਲ ਪਾਰਟੀਆਂ ਨਾ ਜਿਹੜੀਆਂ ਉਹਨਾਂ ਨੇ ਨੈਸ਼ਨਲ ਪਰਸਪੈਕਟਿਵ ਤੋਂ ਗੱਲ ਕਰਨੀ ਤੁਸੀਂ ਕੋਈ ਨੈਸ਼ਨਲ ਪਾਰਟੀ ਹੈ ਚਲੋ ਪੰਜਾਬ ਦੇ ਪਾਣੀਆਂ ਦਾ ਮੁੱਦਾ ਲੈ ਲਓ ਚਾਹੇ ਕਾਂਗਰਸ ਹੈ ਚਾਹੇ ਆਮ ਆਦਮੀ ਪਾਰਟੀ ਹੈ ਚਾਹੇ ਭਾਜਪਾ ਪੰਜਾਬ ਦੀ ਕਾਂਗਰਸ ਦਾ ਵੱਖਰਾ ਬਿਆਨ ਹੈ ਹਰਿਆਣੇ ਦੀ ਕਾਂਗਰਸ ਦਾ ਵੱਖਰਾ ਬਿਆਨ ਹੈ ਇਸੇ ਤਰ੍ਹਾਂ ਭਾਜਪਾ ਤੇ ਆਮ ਆਦਮੀ ਪਾਰਟੀ ਕਦੇ ਤੁਸੀਂ ਅਰਵਿੰਦ ਕੇਜਰੀਵਾਲ ਜਾਂ ਰਾਹੁਲ ਗਾਂਧੀ ਜਾਂ ਭਾਜਪਾ ਦੇ ਨੇਤਾ ਤੋਂ ਅਮਿਤ ਸ਼ਾਹ ਨਰਿੰਦਰ ਮੋਦੀ ਤੋਂ ਕਦੇ ਇਹ ਗੱਲ ਬਿਆਨ ਸੁਣਿਆ ਕਿ ਪੰਜਾਬ ਦੇ ਪਾਣੀਆਂ ਤੇ ਕੱਲਾ ਪੰਜਾਬ ਦਾ ਹੱਕ ਹੈ ਨਹੀਂ ਕਿਉਂਕਿ ਉਹਨਾਂ ਨੇ ਹਰਿਆਣੇ ਤੋਂ ਵੀ ਵੋਟਾਂ ਲੈਣੀਆਂ ਉਹਨਾਂ ਨੇ ਰਾਜਸਥਾਨ ਤੋਂ ਵੀ ਵੋਟਾਂ ਲੈਣੀਆਂ ਦਿੱਲੀ ਤੋਂ ਵੀ ਲੈਣੀਆਂ ਸੂਬੇ ਦੇ ਜੇ ਕੋਈ ਰਾਈਟਸ ਹੈ ਜਾਂ ਸੂਬੇ ਦੇ ਜਿਹੜੀਆਂ ਕੋਈ ਚੀਜ਼ਾਂ ਹੈ ਜੇ ਉਹਦੇ ਤੇ ਪਹਿਰਾ ਦੇਊਗਾ ਜਾਂ ਉਹਨਾਂ ਦੀ ਲੜਾਈ ਲੜੂ ਕੇਵਲ ਖੇਤਰੀ ਪਾਰਟੀ ਲੜੂਗੀ ਜੇ ਖੇਤਰੀ ਪਾਰਟੀ ਕਮਜ਼ੋਰ ਹੋ ਜਾਏ ਤਾਂ ਸੂਬੇ ਦਾ ਨੁਕਸਾਨ ਹੋ ਜਾਣਾ ਹੈ ਗੱਗਦਾਰ ਲੈ ਰਾਲੇ ਉਹ ਕਹਿ ਰਿਹਾ ਮੈਂ ਨੀ ਮੈਂ ਨਾ ਸਹੀ ਨਾ ਲਿਆ ਕਰੋ ਤੁਸੀਂ ਉਹ ਕਹਿ ਰਿਹਾ ਕਿ ਦੱਸ ਦੋ ਨਾ ਸਹੀ ਕਹਿ ਰਿਹਾ ਕਿ ਨਹੀਂ ਕਹਿ ਰਿਹਾ ਸਾਹਿਬ ਦੇ ਜਿਹੜੇ ਹੁਕਮਤੋਂ ਭੱਜਰੀ ਹੈਗੀਏ ਇਸ ਨੂੰ ਕਿਵੇਂ ਜਿਹੜੇ ਮੈਂ ਆਪਦੇ ਭਾਸ਼ਣ 'ਚ ਵੀ ਗੱਲ ਕਰਕੇ ਹਟਿਆ ਜਿਹੜੇ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋ ਕੇ ਛੇਵੇਂ ਪਾਤਸ਼ਾਹ ਦੇ ਉਸ ਬਖਸ਼ੰਦ ਗੁਰੂ ਦੇ ਬਖਸ਼ੰਦ ਤਖਤ ਤੇ ਪੇਸ਼ ਹੋ ਕੇ ਝੂਠ ਬੋਲ ਸਕਦੇ ਆ ਉਹਨਾਂ ਲੋਕਾਂ ਦਾ ਜਵਾਬ ਦੇਣਾ ਮੈਂ ਆਪਦੀ ਮੈਂ ਸੋਚਦਾ ਹੇਠੀ ਹੋਊਗੀ ਜੇ ਮੈਂ ਉਹਨਾਂ ਦਾ ਜਵਾਬ ਦੇਵਾਂ ਮੈਂ ਆਪਦੀ ਹੇਠੀ ਸਮਝਦਾ ਹਾਂ ਤੁਹਾਡੇ ਸਾਹਮਣੇ ਮੈਂ ਵੀਡੀਓ ਦਿਖਾਈ ਪ੍ਰੇਮ ਸਿੰਘ ਚੰਦੂ ਮਾਜਰਾ ਦੀ ਅਕਾਲ ਤਖਤ ਸਾਹਿਬ ਤੇ ਖੜ ਕੇ ਜਿਹੜੀ ਗੱਲ ਨੂੰ ਮੁਕਰ ਰਿਹਾ ਤੇ 10 ਸਾਲ ਪਹਿਲਾਂ ਦੀ ਉਹਦੀ ਬਾਈਟ ਹੈ ਉਸੇ ਚੀਜ਼ ਦਾ ਸਮਰਥਨ ਕਰ ਰਿਹਾ ਤੇ ਅਕਾਲ ਤਖਤ ਸਾਹਿਬ ਤੇ ਇਹ ਕਹਿ ਕੇ ਮੁਕਰ ਰਿਹਾ ਕਿ ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਰਿਹਾ ਜੋ ਮੈਂ ਕਹਿ ਰਿਹਾ ਉਹ ਸੱਚ ਕਹਿ ਰਿਹਾ ਚਿੱਠੀ ਲਿਖ ਕੇ ਦੇ ਕੇ ਆਏ ਸਾਰੇ ਜਾਣੇ ਸਬਦੇ ਦਸਕਤਾ ਉੱਤੇ ਬੀਬੀ ਜ਼ਗੀਰ ਕੌਰ ਦੇ ਆ ਚੰਦੂ ਮਾਜਰਾ ਦੇ ਆ ਰਖੜਾ ਦੇ ਆ ਬਟਾਲਾ ਦੇ ਆ ਸਬਦੇ ਆ ਤੇ ਉੱਥੇ ਜਾ ਕੇ ਮੁੱਕਰ ਜਾਂਦੇ ਆ ਫਿਰ ਕੀ ਚਿੱਠੀ 'ਚ ਝੂਠ ਲਿਖਿਆ ਸੀ ਕਿ ਉੱਥੇ ਜਾ ਕੇ ਝੂਠ ਬੋਲਿਆ ਸੋ ਇਹਨਾਂ ਲੋਕਾਂ ਦੀ ਇਹ ਆਪਦੀ ਹੋਂਦ ਗਵਾ ਚੁੱਕੇ ਆ ਫਰਸਟ੍ਰੇਟ ਹੋਏ ਹੋਏ ਇਹਨਾਂ ਨੂੰ ਇਹ ਪੁੱਛੋ ਵੀ ਤੁਸੀਂ ਆਪਦੇ ਹਲਕਿਆਂ 'ਚ ਤਾਂ ਭਰਤੀ ਕਰਕੇ ਦੇਖੋ ਕਿਹਨ ਰੋਕਦਾ ਤੁਹਾਨੂੰ ਜਾਓ ਉੱਥੇ ਅਕਾਲੀ ਦਲ ਦੇ ਦਫ਼ਤਰ ਸਭ ਵਾਸਤੇ ਖੁੱਲ੍ਹੇ ਲੈ ਲਓ ਪਰਚੀਆਂ ਜਾ ਕੇ ਕਰ ਲਓ ਭਰਤੀ ਕਿਸ ਗੱਲ ਤੋਂ ਕਹਿ ਰਹੇ ਆ ਕਿ ਅਕਾਲੀ ਦਲ ਅਕਾਲੀ ਦਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਮੁੱਕਰਿਆ ਸਭ ਵਾਸਤੇ ਭਰਤੀ ਖੁੱਲੀ ਐ ਅਕਾਲੀ ਦਲ ਦੇ ਦਫ਼ਤਰ 'ਚ ਪਰਚੀਆਂ ਮਿਲਦੀਆਂ ਜਾ ਕੇ ਲੈ ਲਓ ਪਰ ਪ੍ਰੋਬਲਮ ਹੈ ਪਰਚੀਆਂ ਲੈਣ ਕਿਵੇਂ ਜਾ ਕੇ ਗਾਂ ਭਰਤੀ ਕਿਦੀ ਕਰਨੀ ਹੈ ਭਰਤੀ ਕਰਨ ਵਾਲਾ ਬੰਦਾ ਕੋਈ ਨਹੀਂ ਜਾਂਦਾ ਇਹਨਾਂ ਕੋਲੇ ਅੱਜ ਘਰਾਂ 'ਚ ਬੈਠੇ ਆ ਸਾਰੇ ਇਹ ਫ੍ਰਸਟ੍ਰੇਸ਼ਨ ਦੀਆਂ ਨਿਸ਼ਾਨੀਆਂ ਉਹਨਾਂ 'ਚ